ਅਕਾਲੀ ਕਦੀ ਕਿਸੇ ਦੇ ਸਿਰ ਤੋਂ ਪੱਗ ਨਹੀਂ ਖਿੱਚਦਾ। ਉਹ ਕਿਸੇ ਦੀ ਡਿੱਗੀ ਹੋਈ ਪੱਗ ਤਾਂ ਸਿਰ ਤੇ ਰੱਖ ਸਕਦਾ ਹੈ, ਪਰ ਕਿਸੇ ਦੇ ਸਿਰ ਤੋਂ ਪੱਗ ਲਾਹ ਕੇ ਭੱਜ ਨਹੀਂ ਸਕਦਾ। ਇਹ ਤੇ ਸ਼ੁਕਰ ਕਰੇ ਬਚ ਗਿਆ ਹੈ। ਇੰਨੇ ਚਿਰ ਤਾਂ ਸਿੱਖ ਪੱਗ ਲਾਹੁਣ ਵਾਲੇ ਦਾ ਸਿਰ ਲਾਹ ਕੇ ਲੈ ਆਉਂਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਸਾਬਤ ਸੂਰਤ ਦਸਤਾਰ ਸਿਰਾ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਪੱਗ ਦੀ ਬਹੁਤ ਹੀ ਅਹਿਮੀਅਤ ਸਤਿਗੁਰਾਂ ਨੇ ਦਰਸਾਈ ਹੈ। ਦੂਸਰਾ, ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ 10 ਗੁਰੂ ਸਾਹਿਬਾਨ ਦਸਤਾਰਧਾਰੀ ਨੇ ਤੇ ਗੁਰਤਾ ਗੱਦੀ ਦੀ ਵੀ ਦਸਤਾਰ ਸਜਾਉਂਦੇ ਆਏ। ਜੋਤੀ ਜੋਤ ਦਿਵਸ ਹੋਣ, ਸਾਡੇ ਗੁਰਪੁਰਬ ਹੋਣ, ਪ੍ਰਕਾਸ਼ ਪੁਰਬ ਹੋਣ, ਅਕਸਰ ਦਸਤਾਰਾਂ ਤੇ ਸਿਰੋਪਾਓ ਹੀ ਭੇਟ ਕੀਤੇ ਜਾਂਦੇ ਨੇ। ਇੱਥੋਂ ਤੱਕ ਕਿ ਸਿੱਖਾਂ ਦੇ ਘਰ 'ਚ ਕੋਈ ਬਜ਼ੁਰਗ ਚੜ੍ਹਾਈ ਕਰ ਜਾਏ, ਉਹਦੇ ਭੋਗ ਤੇ ਵੀ ਬਾਪੂ ਦੀ ਪੱਗ ਵੱਡੇ ਪੁੱਤਰ ਦੇ ਸਿਰ ਤੇ ਬੰਨ੍ਹੀ ਜਾਂਦੀ ਹੈ। ਬਿਨਾਂ ਪੱਗ ਤੋਂ ਸਾਡੇ ਘਰਾਂ 'ਚ ਕੋਈ ਲੀੜਾ ਕੱਪੜਾ ਨਹੀਂ ਦਿੱਤਾ ਜਾਂਦਾ। ਮਨੁੱਖ ਦੇ ਸਿਰ ਦੀ ਪੱਗ ਤੇ ਬੀਬੀ ਦੇ ਸਿਰ ਦੇ ਲੀੜੇ ਨੂੰ ਇੱਜ਼ਤ ਸਮਝਿਆ ਜਾਂਦਾ ਹੈ ਔਰ ਉਸ ਇੱਜ਼ਤ ਨੂੰ ਇਹ ਨਹੀਂ ਕਿ ਇਕੱਲੇ ਸਿੱਖਾਂ ਦੇ ਘਰ 'ਚ ਹੀ, ਉਹ ਇੱਜ਼ਤ ਚਾਹੇ ਹਿੰਦੂ ਭਰਾ ਹੋਣ, ਮੁਸਲਿਮ ਹੋਣ, ਸਿੱਖ ਹੋਣ, ਉਸ ਪੱਗ ਨੂੰ ਕਿਸੇ ਦੇ ਸਿਰ ਤੇ ਰੱਖ ਕੇ ਤਾਂ ਮਾਣ ਕਰਦੇ ਨੇ, ਪਰ ਕਿਸੇ ਦੇ ਸਿਰ ਤੋਂ ਪੱਗ ਖਿੱਚ ਕੇ ਉਹਨੂੰ ਨੰਗਾ ਕਰਕੇ ਸ਼ਰਮਸ਼ਾਰ ਕਰਨ ਦੀ ਕੋਸ਼ਿਸ਼ ਕਿਤੇ ਵੀ ਉਹ ਨਹੀਂ ਕਰਦੇ। ਦਸਤਾਰ ਸਾਹਿਬ ਗੁਰਦੁਆਰਾ ਵੀ ਹੈ। ਸ਼ੇਰੇ ਪੰਜਾਬ ਵੀ ਕਦੇ ਸੋਹਣੀ ਦਸਤਾਰ ਸਜਾਉਣ ਵਾਲਿਆਂ ਨੂੰ ਇਨਾਮ ਦਿਆ ਕਰਦੇ ਸਨ। ਫਿਰ ਸਾਹਿਬਜ਼ਾਦਿਆਂ ਨੇ ਕਦੇ ਦਸਤਾਰ ਨੂੰ ਏਡੇ ਵਧੀਆ ਢੰਗ ਨਾਲ ਸਿਰ ਤੇ ਸਜਾਇਆ ਕਿ ਬਾਬਾ ਫਤਿਹ ਸਿੰਘ ਹੋਣਾਂ ਦੀ ਦਸਤਾਰ ਨੂੰ ਵੇਖ ਕੇ ਕਲਗੀਧਰ ਪਿਤਾ ਨੇ ਲਾਡਲੀ ਫੌਜ ਵੀ ਆਖਿਆ। ਬਹੁਤ ਲੰਮਾ ਚੌੜਾ ਇਤਿਹਾਸ ਹੈ ਦਸਤਾਰ ਦਾ। ਦਸਤਾਰ ਦੀ ਖਾਤਰ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਘਾਲਣਾਂ ਘਾਲੀਆਂ। ਇਸ ਨੂੰ ਜਿਉਂ ਦਾ ਤਿਉਂ ਰੱਖਣ ਲਈ ਬੜੇ ਸਿਰ ਕੁਰਬਾਨ ਕੀਤੇ ਤੇ ਅੱਜ ਵੀ ਇਹਨਾਂ ਕਕਾਰਾਂ ਦੀ ਖਾਤਰ ਸਿੱਖ ਲੜਾਈ ਲੜ ਰਿਹਾ ਹੈ। ਤੇ ਪਿਛਲੇ ਦਿਨੀਂ ਅਮਰੀਕਾ ਦੇ ਵਿੱਚ ਸਾਨੂੰ ਵੀ ਦਿੱਕਤ ਆਈ ਸੀਗੀ, ਜਦੋਂ ਕਹਿੰਦੇ ਜੀ ਦਸਤਾਰ ਲਾਹ ਕੇ ਤਲਾਸ਼ੀ ਦਿਓ। ਮੈਂ ਕਿਹਾ ਬਿਲਕੁਲ ਨਹੀਂ, ਅਮਰੀਕਾ ਛੱਡ ਕੇ ਚਲੇ ਜਾਵਾਂਗੇ, ਅਸੀਂ ਦਸਤਾਰ ਨਹੀਂ ਲਾਹ ਸਕਦੇ। ਉਹਨਾਂ ਨੇ ਇਸ ਗੱਲ ਨੂੰ ਮੰਨਿਆ। ਅਗਲੇ ਦਿਨ ਸਾਨੂੰ ਜਹਾਜ਼ 'ਚ ਖੁਦ ਚੜ੍ਹਾਇਆ ਵੀ ਉਹ ਜਿਹੜੀ ਗੱਲ ਹੋ ਗਈ ਆ ਉਹਨੂੰ ਛੱਡ ਕੇ ਅਸੀਂ ਤੁਹਾਡੀ ਦਸਤਾਰ ਦੀ ਕਦਰ ਕਰਦੇ ਨੇ। ਅਮਰੀਕਾ ਵਾਲਿਆਂ ਨੇ ਵੀ ਅਗਲੇ ਦਿਨ ਸਾਨੂੰ ਜਹਾਜ਼ ਅਗਲੇ ਦਿਨ ਚੜ੍ਹਾਇਆ ਉਸੇ ਏਅਰਪੋਰਟ ਤੋਂ, ਤੁਹਾਡੀ ਪੱਗ ਨਹੀਂ ਲੁਹਾਵਾਂਗੇ ਅਸੀਂ, ਉਸ ਤਰ੍ਹਾਂ ਨਹੀਂ ਕਰਾਂਗੇ ਜਿਹੜੀ ਗੱਲ ਹੋਈ ਆ। ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਆ ਉਹ ਇਹ ਹੈ ਕਿ ਸੁਖਬੀਰ ਬਾਦਲ ਆਪਣੀ ਸਜ਼ਾ ਭੁਗਤਣ ਵਾਸਤੇ ਦਰਬਾਰ ਸਾਹਿਬ ਆਇਆ। ਸਿੰਘ ਸਾਹਿਬਾਂ ਨੇ ਜਿਹੜੇ ਇਹਨਾਂ ਦੇ ਲਾਏ ਹੋਏ ਨੇ, ਮੈਂ ਤੇ ਸ਼ੁਰੂ ਤੋਂ ਇਹਨਾਂ ਨੂੰ ਡਰਾਮੇਬਾਜ਼ ਵੀ ਕਹਿੰਦਾ, ਇਹਨਾਂ ਨੂੰ ਪੱਖਪਾਤ ਕਰਨ ਵਾਲੇ ਵੀ ਆਖਦਾ ਔਰ ਇਹਨਾਂ ਨੂੰ ਕਰਮਚਾਰੀ ਜਥੇਦਾਰ ਵੀ ਆਖਦਾ ਹੈ, ਕਿਉਂਕਿ ਜਿੱਥੇ ਪੱਖਪਾਤ ਹੋਵੇ ਉਹ ਜਥੇਦਾਰ ਨਹੀਂ ਹੁੰਦੇ। ਜਿਹੜੇ ਜਥੇਦਾਰ ਨੇ ਉਹ ਕਦੇ ਪੱਖਪਾਤੀ ਨਹੀਂ ਹੁੰਦੇ, ਉਹ ਸੱਚ ਦੀ ਗੱਲ ਕਰਦੇ ਨੇ, ਧੜੇ ਤੇ ਥੜੇ ਤੋਂ ਮੁਕਤ ਹੋ ਕੇ ਸੰਵਿਧਾਨ ਦੀ ਗੱਲ ਕਰਦੇ ਆ। ਪਰ ਇੱਥੇ ਸੰਵਿਧਾਨ ਨੂੰ ਅੱਖੋਂ ਪਰੋਖੇ ਕਰਕੇ ਜੋ ਕੁਝ ਇਹ ਡਰਾਮੇ ਕੀਤੇ ਗਏ ਤੇ ਚੱਲ ਰਹੇ ਨੇ, ਉਹਨਾਂ ਦੇ ਦੌਰਾਨ ਕਹਿਣ ਨੂੰ ਸਜ਼ਾ ਹੈ ਪਰ ਵਿਖਾਉਣ ਨੂੰ ਸੇਵਾ ਵਿਖਾਇਆ ਜਾ ਰਿਹਾ। ਔਰ ਉਸ ਸੇਵਾ ਦੇ ਸਜ਼ਾ ਨੂੰ ਸੇਵਾ ਬਣਾ ਕੇ ਪੇਸ਼ ਕਰਨ ਵੇਲੇ ਜਦੋਂ ਸੁਖਬੀਰ ਬਾਦਲ ਉੱਥੇ ਬਰਛਾ ਲੈ ਕੇ ਬੈਠਦੇ ਨੇ ਤੇ ਨਰੈਣ ਸਿੰਘ ਚੌੜਾ, ਜਿਨ੍ਹਾਂ ਨੂੰ ਮੌਕੇ ਤੇ ਗੋਲੀ ਚਲਾਉਂਦੇ ਫੜਿਆ ਗਿਆ ਕਿ ਉਹ ਉਹਨਾਂ ਨੂੰ ਉੱਥੇ ਮਾਰਨ ਵਾਸਤੇ ਆਏ, ਜਿਸ ਦੀ ਨਿਖੇਧੀ ਸਾਰਿਆਂ ਨੇ ਕੀਤੀ ਹੈ ਕਿ ਗੋਲੀ ਚਲਾਉਣੀ ਮਾੜੀ ਗੱਲ ਸੀ। ਅਸੀਂ ਵੀ ਕਹਿੰਦੇ ਗੁਰੂ ਘਰ 'ਚ ਗੋਲੀ ਚਲਾਉਣੀ ਠੀਕ ਨਹੀਂ, ਕਿਤੇ ਵੀ ਹੋਵੇ, ਕੋਈ ਮੰਦਰ ਮਸੀਤ ਹੈ, ਕਿਤੇ ਵੀ ਹੈ। ਮੈਂ ਕਹਿੰਦਾ ਵੀ ਇਹ ਖਿਆਲ ਰੱਖਣ ਦੀ ਜ਼ਰੂਰਤ ਹੈ ਵੀ ਇਹ ਮਹਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ, ਅਸੀਂ ਇਹਦੀ ਮਾਣ ਮਰਯਾਦਾ ਦਾ ਖਿਆਲ ਰੱਖਣਾ ਹੈ। ਔਰ ਜਿਹੜਾ ਵੀ ਗੁਰੂ ਘਰ ਚ ਆਉਂਦਾ ਆ ਸਨਮਾਨਯੋਗ ਹੈ, ਕੋਈ ਦਿੱਕਤ ਨਹੀਂ, ਅਸੀਂ ਕਿਸੇ ਨੂੰ ਜਲੀਲ ਨਹੀਂ ਕਰਦੇ। ਪਰ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਇੱਕ ਬੰਨੇ ਚੌੜੇ ਨੇ ਗੋਲੀ ਚਲਾਈ ਹੈ ਨਰੈਣ ਸਿੰਘ ਹੋਣਾਂ ਨੇ, ਸਾਰਿਆਂ ਨੇ ਕਿਹਾ ਗਲਤ ਹੈ, ਪਰ ਉਹਦੀ ਗੋਲੀ ਨਾਲ ਬੰਦਾ ਨਹੀਂ ਮਰਿਆ। ਦੂਜੇ ਬੰਨੇ ਉਸੇ ਹੀ ਜਗ੍ਹਾ ਤੇ ਸੁਖਬੀਰ ਬਾਦਲ ਨੇ ਮੰਨਿਆ ਕਿ ਸਰਕਾਰ ਵੇਲੇ ਗੋਲੀਆਂ ਚੱਲੀਆਂ, ਨੌਜਵਾਨ ਮਰੇ, ਉਹਨਾਂ ਦੇ ਗੁਨਾਹਾਂ ਦੀ ਮਾਫੀ ਮੰਗ ਰਹੇ ਆ। ਉਹ ਕਹਿ ਰਹੇ ਨੇ ਕਿ ਸਾਡੀ ਗੋਲੀ ਨਾਲ ਮਰੇ, ਇੱਥੇ ਮਰੇ ਨਹੀਂ। ਤੇ ਫਿਰ ਸਜ਼ਾ ਤਾਂ ਜੇ ਨਰੈਣ ਸਿੰਘ ਚੌੜੇ ਦੀ ਬਣਦੀ ਹੈ ਤੇ ਫਿਰ ਸੁਖਬੀਰ ਬਾਦਲ ਦੀ ਵੀ ਬਣਦੀ ਹੈ। ਦੂਸਰੀ ਗੱਲ, ਜਦੋਂ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ ਤੇ ਪੁਲਿਸ ਨੇ ਉਹਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਹੁਣ ਤੇ ਕੋਈ ਤੁਕ ਨਹੀਂ ਸੀ ਬਣਦੀ ਉਹਦੇ ਤੇ ਹਮਲਾ ਕਰਨ ਦੀ, ਪਰ ਬਾਦਲ ਕਿਆਂ ਦਾ ਇੱਕ ਪ੍ਰਧਾਨ ਪਠਾਨਕੋਟ ਦਾ ਜਿਹੜਾ ਅਕਾਲੀ ਦਲ, ਉਹ ਕਹਿਣ ਨੂੰ ਯੂਥ ਪ੍ਰਧਾਨ ਹੈ ਪਰ ਮੈਂ ਉਹਨੂੰ ਜੂਥ ਪ੍ਰਧਾਨ ਕਵਾਂਗਾ। ਉਹਦੀ ਮੈਨੂੰ ਆ ਕਾਪੀ ਕਾਕੇ ਤੁਹਾਡੇ ਕੋਲ ਹੈਗੀ ਤੇ ਮੈਨੂੰ ਵਿਖਾਇਓ, ਮੈਂ ਲਾਈਵ ਦੇ ਵਿੱਚ ਸੰਗਤ ਨੂੰ ਵਿਖਾਉਣੀ ਚਾਹੁੰਦਾ ਹਾਂ ਵੀ ਉਹ ਬੰਦਾ ਕੌਣ ਹੈ। ਉਹ ਦੇਖੋ, ਉਸਨੇ ਪਿੱਛੋਂ ਜਾ ਕੇ ਹਮਲਾ ਕਰਕੇ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਪੱਗ ਖਿੱਚ ਕੇ ਲਿਆਂਦੀ। ਤੁਸੀਂ ਵੀਡੀਓ ਵੇਖ ਸਕਦੇ ਹੋ, ਮੈਂ ਉਹਦਾ ਲਿੰਕ ਇਹ ਲਾਈਵ ਦੇ ਥੱਲੇ ਪਾਵਾਂਗਾ। ਉਹ ਤੁਹਾਨੂੰ ਮੈਂ ਵਿਖਾਉਣਾ ਆ ਕਿ ਇਹ ਬੰਦਾ ਕੌਣ ਹੈ। ਇਹਦਾ ਨਾਂ ਹੈ ਜੀ ਜਸਪ੍ਰੀਤ ਸਿੰਘ ਰਾਣਾ।
ਯੂਥ ਅਕਾਲੀ ਦਲ ਦਿਹਾਤੀ ਪ੍ਰਧਾਨ ਜਿਹੜਾ ਨਰੈਣ ਸਿੰਘ ਚੌੜੇ ਦੀ ਪੱਗ ਲਾਹ ਰਿਹਾ, ਇਹਨੂੰ ਜੇ ਪੱਗ ਦੀ ਅਹਿਮੀਅਤ ਦਾ ਪਤਾ ਹੁੰਦਾ, ਮੈਂ ਇਹਨੂੰ ਜੂਠ ਪ੍ਰਧਾਨ ਹੀ ਕਵਾਂਗਾ। ਇਹ ਜੂਠਾਂ ਦੇ ਪ੍ਰਧਾਨ ਨੇ, ਅਕਾਲੀ ਦੇ ਨਹੀਂ। ਅਕਾਲੀ ਦਲ ਸ਼ਬਦ ਵਰਤ ਰਿਹਾ। ਅਕਾਲੀ ਕਦੀ ਕਿਸੇ ਦੇ ਸਿਰ ਤੋਂ ਪੱਗ ਨਹੀਂ ਖਿੱਚਦਾ। ਉਹ ਕਿਸੇ ਦੀ ਡਿੱਗੀ ਹੋਈ ਪੱਗ ਤਾਂ ਸਿਰ ਤੇ ਰੱਖ ਸਕਦਾ ਹੈ, ਪਰ ਕਿਸੇ ਦੇ ਸਿਰ ਤੋਂ ਪੱਗ ਲਾਹ ਕੇ ਭੱਜ ਨਹੀਂ ਸਕਦਾ। ਇਹ ਤੇ ਸ਼ੁਕਰ ਕਰੇ ਬਚ ਗਿਆ ਹੈ। ਇੰਨੇ ਚਿਰ ਤਾਂ ਸਿੱਖ ਪੱਗ ਲਾਹੁਣ ਵਾਲੇ ਦਾ ਸਿਰ ਲਾਹ ਕੇ ਲੈ ਆਉਂਦੇ। ਔਰ ਮੈਂ ਨਹੀਂ ਚਾਹੁੰਦਾ, ਇਹ ਗੱਲਾਂ ਠੀਕ ਨਹੀਂ। ਔਰ ਇਸ ਬੰਦੇ ਨੇ ਪੱਗ ਲਾਹੀ ਆ ਤੇ ਜਥੇਦਾਰਾਂ ਨੂੰ ਪੁੱਛਣਾ ਚਾਹੁੰਦਾ ਹੈ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਪ੍ਰਧਾਨ ਬਾਦਲ ਲਾਣੇ ਨੂੰ ਪੁੱਛਣਾ ਚਾਹੁੰਦਾ ਹੈ ਵੀ ਵਿਰੋਧ ਨੂੰ ਇੱਕ ਪਾਸੇ ਰੱਖੋ, ਗੱਲ ਸੰਵਿਧਾਨ ਤੇ ਸਿਧਾਂਤ ਦੀ ਕਰੋ। ਕਿ ਜੇ ਨਰੈਣ ਸਿੰਘ ਚੌੜੇ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਰਕਾਰ ਕਰੇ। ਤੁਸੀਂ ਹੱਲਾ ਕਰਕੇ ਪੱਗ ਲਾਹ ਕੇ ਇਹਦੀ ਨਿਖੇਧੀ ਤੁਸੀਂ ਕਿਉਂ ਨਹੀਂ ਕੀਤੀ? ਜੇ ਉਹ ਨਿਖੇਧੀ ਬਣਦੀ ਸੀਗੀ ਵੀ ਨਰੈਣ ਸਿੰਘ ਚੌੜੇ ਨੇ ਗਲਤ ਕੀਤਾ, ਮੰਨ ਲਿਆ ਵੀ ਉਹਨੂੰ ਉੱਥੇ ਗੋਲੀ ਨਹੀਂ ਸੀ ਚਲਾਉਣੀ ਚਾਹੀਦੀ, ਉਹਨੇ ਹਮਲਾ ਕੀਤਾ, ਮਾੜੀ ਗੱਲ ਮੰਨ ਲਓ, ਪਰ ਇਹ ਮਾੜੀ ਨਹੀਂ ਕਿ ਤੁਸੀਂ ਉਹਦੇ ਸਿਰ ਤੋਂ ਪੱਗ ਲਾਹ ਕੇ ਲੈ ਕੇ ਆਓ। ਇਹ ਪੱਗ ਪੁਲਿਸ ਵਾਲੇ ਲਾਹੁਣ ਤੇ ਤੁਸੀਂ ਰੌਲਾ ਪਾਉਂਦੇ ਹੋ ਵੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਤੇ ਇੱਥੇ ਤੇ ਪੁਲਿਸ ਵਾਲੇ ਵੀ, ਮੈਂ ਕਹਿੰਦਾ, ਉਹਨਾਂ ਨੇ ਇਹਦੀ ਪੱਗ ਨੂੰ ਹੱਥ ਨਹੀਂ ਪਾਇਆ। ਇੱਥੇ ਤੇ ਪੁਲਿਸ ਨੇ ਵੀ ਵਤੀਰਾ ਜਿਹੜਾ ਸੀਗਾ, ਉਹਨਾਂ ਨੇ ਕਾਨੂੰਨਨ ਤੌਰ ਤੇ ਬੰਦਾ ਹਿਰਾਸਤ 'ਚ ਲਿਆ, ਪਰ ਉਹਨਾਂ ਜਲੀਲ ਨਹੀਂ ਕੀਤਾ। ਔਰ ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹੁੰਦਾ ਹਾਂ, ਜਦੋਂ ਪਟਿਆਲੇ ਦੇ ਵਿੱਚ ਇੱਕ ਕਾਂਡ ਵਾਪਰਿਆ ਸੀਗਾ, ਨਿਹੰਗ ਸਿੰਘਾਂ ਦੇ ਨਾਲ ਕੋਈ ਗੱਲ ਹੋਈ, ਉਹਨਾਂ ਨੇ ਕਿਰਪਾਨ ਮਾਰੀ ਤੇ ਇੱਕ ਪੁਲਿਸ ਅਫਸਰ ਦਾ ਹੱਥ ਕੱਟਿਆ ਗਿਆ, ਗੁੱਟ ਵੱਢਿਆ ਗਿਆ, ਬੜਾ ਬਵਾਲ ਖੜ੍ਹਾ ਹੋਇਆ। ਔਰ ਜਦੋਂ ਉਹਨਾਂ ਨੂੰ ਉੱਥੇ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ ਤੇ ਨੰਗੇ ਸਿਰ ਤੇ ਨੰਗੇ ਪੈਰੀਂ, ਉਹ ਜਦੋਂ ਵੀਡੀਓ ਮੇਰੇ ਕੋਲੇ ਆਈ, ਉਸ ਵਕਤ ਉੱਥੇ ਔਲਖ ਸਾਹਿਬ ਆਈਜੀ ਦੇ ਅਹੁਦੇ ਤੇ ਸਨ, ਮੈਂ ਭੁੱਲਦਾ ਨਾ ਹੋਵਾਂ, ਜਤਿੰਦਰਪਾਲ ਸਿੰਘ ਜੀ ਔਲਖ, ਜਿਹੜੇ ਅੰਮ੍ਰਿਤਸਰ ਸਾਹਿਬ ਵੀ ਰਹਿ ਕੇ ਗਏ, ਔਰ ਉਹਨਾਂ ਤੋਂ ਅਸੀਂ ਗਰੀਬ ਲੋਕਾਂ ਦੇ ਕਈ ਕੰਮ ਵੀ ਕਰਾ ਕੇ ਦਿੱਤੇ, ਜਿਹੜੇ ਇੱਕ ਰੁਪਈਏ ਦਾ ਵੀ ਉਹਨਾਂ ਨੇ ਕਦੇ ਰਵਾਦਾਰੀ ਨਹੀਂ ਦਿਖਾਈ। ਔਰ ਉੱਥੇ ਪਟਿਆਲੇ ਦੇ ਵਿੱਚ ਉਹਨਾਂ ਨੂੰ ਮੈਂ ਫੋਨ ਕਰਕੇ ਉਦੋਂ ਉਸ ਵਕਤ ਕਿਹਾ ਸੀਗਾ ਵੀ ਔਲਖ ਸਾਹਿਬ, ਠੀਕ ਹੈ, ਪੁਲਿਸ ਕਾਨੂੰਨੀ ਕਾਰਵਾਈ ਕਰੇ, ਪਰ ਕਿਸੇ ਦੀ ਪੱਗ ਲਾਹੁਣੀ ਤੇ ਉਹਨੂੰ ਨੰਗੇ ਪੈਰੀਂ ਤੇ ਨੰਗੇ ਸਿਰ ਨਿਹੰਗ ਸਿੰਘ ਨੂੰ ਇਸ ਤਰ੍ਹਾਂ ਜਲੀਲ ਕਰਕੇ ਅਦਾਲਤ 'ਚ ਖੜਨਾ, ਇਹ ਕਾਨੂੰਨ ਹੈ? ਉਹ ਕਹਿੰਦੇ, ਭਾਈ ਸਾਹਿਬ, ਫੋਨ ਬੰਦ ਕਰੋ। ਉਸੇ ਵਕਤ ਉਹਨਾਂ ਪੁਲਿਸ ਅਫਸਰਾਂ ਦੀ ਕਲਾਸ ਲਾਈ ਔਰ ਕਹਿੰਦੇ, ਜਿੰਨਾ ਚਿਰ ਬੈਠਾ ਹੈ ਨਾ ਭਾਈ ਸਾਹਿਬ, ਅੱਜ ਤੋਂ ਬਾਅਦ ਮੈਂ ਕਿਸੇ ਹਿੰਦੂ ਭਰਾ ਹੋਵੇ, ਕੋਈ ਮੁਸਲਿਮ ਹੋਵੇ, ਕੋਈ ਸਿੱਖ ਹੋਵੇ, ਕਾਨੂੰਨਨ ਤੌਰ ਤੇ ਜਿਹੜੀ ਕਾਰਵਾਈ ਬਣਦੀ ਹੋਊਗੀ ਕਰਾਂਗੇ, ਪਰ ਅਸੀਂ ਕਿਸੇ ਨੂੰ ਜਲੀਲ ਕਰਨ ਵਾਲੀ ਗੱਲ ਨਹੀਂ ਹੋਣ ਦਿਆਂਗੇ। ਔਰ ਵਾਕਈ ਜਿੰਨਾ ਚਿਰ ਉੱਥੇ ਰਹੇ ਉਹਨਾਂ ਨੇ ਖਿਆਲ ਵੀ ਰੱਖਿਆ ਵੀ ਇੱਥੇ ਕੋਈ ਗੱਲ ਨਾ ਹੋਵੇ, ਪੂਰਾ ਖਿਆਲ ਰੱਖਣ ਦਾ ਯਤਨ ਕੀਤਾ। ਇੱਥੇ ਪੁਲਿਸ ਨੇ ਪੱਗ ਨਹੀਂ ਲਾਹੀ, ਇੱਥੇ ਅਕਾਲੀ ਦਲ ਦੀ ਜੂਠ ਨੇ ਪੱਗ ਲਾਹੀ ਆ, ਜਿਹੜਾ ਪਠਾਨਕੋਟ ਦਾ ਪ੍ਰਧਾਨ ਲਾਇਆ ਹੋਇਆ ਅਕਾਲੀ ਦਲ ਨੇ। ਇੱਥੇ ਸੁਖਬੀਰ ਬਾਦਲ ਨੇ ਹੁਣ ਨਿਖੇਧੀ ਕੀਤੀ ਜਾਂ ਕਿਸੇ ਜਥੇਦਾਰ ਨੇ ਕੀਤੀ, ਤੇ ਫਿਰ ਕੀ ਆਖੀਏ ਕਿ ਤੁਸੀਂ ਪੱਗ ਦੇ ਵੈਰੀ ਹੋ, ਤੁਸੀਂ ਪੱਗ ਦੇ ਖਿਲਾਫ ਹੋ, ਪੱਗਾਂ ਰੋਲਣ ਵਾਲਿਆਂ 'ਚ ਤੁਸੀਂ ਹੋ। ਪੱਗ ਤੇ ਪੱਗ ਹੀ ਹੈ, ਇਹ ਪੱਗ ਕਲਗੀਧਰ ਪਿਤਾ ਦੀ ਹੈ, ਇਹ 10 ਗੁਰੂ ਸਾਹਿਬਾਨਾਂ ਨੇ ਦਿੱਤੀ ਹੋਈ ਦਾਤ ਹੈ, ਇਹਨੂੰ ਰੋਲਿਆ ਨਹੀਂ ਜਾ ਸਕਦਾ। ਸਿਰ ਤੋਂ ਪੱਗ ਲਹਿ ਜੇ ਤੇ ਸਿਰ ਕਰਨਾ ਹੀ ਕੀ, ਉਸ ਸਿਰ ਦਾ ਫਾਇਦਾ ਕੀ? ਇਸ ਲਈ ਅਸੀਂ ਭਾਈ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਲੱਥੀ ਹੋਈ ਪੱਗ ਦੀ ਵੀ ਨਿਖੇਧੀ ਕਰਦੇ ਹਾਂ, ਇਹ ਗਲਤ ਕੀਤਾ ਆ। ਔਰ ਅਕਾਲੀ ਦਲ ਵਾਲਿਓ, ਬਾਦਲ ਕਿਓ, ਤੁਸੀਂ ਇਸ ਗੱਲ ਦੀ ਸਾਰੇ ਮਾਫੀ ਮੰਗੋ ਔਰ ਜਥੇਦਾਰ ਵੀ ਇਸ ਗੱਲ ਦੀ ਮਾਫੀ ਮੰਗਣ ਹੁਣ ਪੰਥ ਤੋਂ ਵੀ ਤੁਸੀਂ ਇਸ ਗੱਲ ਦੀ ਨਿਖੇਧੀ ਕਿਉਂ ਨਹੀਂ ਕੀਤੀ, ਤੁਹਾਡੀ ਬਣਦੀ ਸੀਗੀ। ਤੇ ਦੂਸਰਾ ਵੀ ਮੈਂ ਬੇਨਤੀ ਕਰ ਦੇਣਾ, ਅਗਰ ਕਿਸੇ ਨੇ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਤੇ ਅੰਮ੍ਰਿਤਸਰ ਸਾਹਿਬ ਦੇ ਸੀਪੀ ਨੂੰ ਮੈਂ ਜ਼ਰੂਰ ਚਿੱਠੀ ਦਿਆਂਗਾ ਵੀ ਇਹ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਪੱਗ ਖਿੱਚ ਕੇ ਭੱਜਣ ਵਾਲੇ ਤੇ ਉਹੀ ਮੁਕੱਦਮਾ ਦਰਜ ਕੀਤਾ ਜਾਏ ਜਿਹੜਾ ਭਾਈ ਹਵਾਰੇ ਦੇ ਹਿਰਾਸਤ ਵਿੱਚ ਅਦਾਲਤ ਲਿਜਾਣ ਵਾਲੇ ਉਹ ਮਗਰੋਂ ਆ ਕੇ ਇੱਕ ਬੰਦੇ ਨੇ, ਸ਼ਿਵ ਸੈਨਾ ਦਾ ਕੋਈ ਸੀਗਾ ਜਿਹਨੇ ਹੱਲਾ ਕੀਤਾ ਸੀਗਾ, ਪੁਲਿਸ ਨੇ ਉਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਸੀਗਾ। ਪੁਲਿਸ ਹਿਰਾਸਤ ਦੇ ਵਿੱਚ ਬੰਦੇ ਤੇ ਹਮਲਾ ਕਰਨ ਦਾ ਕੀ ਖਮਿਆਜਾ ਉਹਨੂੰ ਭੁਗਤਣਾ ਪਿਆ ਸੀਗਾ। ਇੱਥੇ ਕੇਸ ਵੀ ਦਰਜ ਹੋਵੇ, ਦੂਸਰਾ 295 ਏ ਦਾ ਪਰਚਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਅਗਰ ਕਿਸੇ ਨੇ ਨਾ ਕਰਾਇਆ, ਅਸੀਂ ਜ਼ਰੂਰ ਕਰਾਵਾਂਗੇ। ਕਿਉਂ? ਇੱਥੇ ਮਸਲਾ ਪੱਗ ਦਾ ਹੈ, ਇਹ ਨਹੀਂ ਸਰਕਾਰ ਪੱਗ ਲਾਹਵੇ ਤੇ ਅਸੀਂ ਗੁਲਾਮ ਆ, ਤੇ ਜਦੋਂ ਤੁਸੀਂ ਲਾਹਵੋ ਉਦੋਂ ਤੁਹਾਡੀ ਗੁਲਾਮੀ ਕਿੱਥੇ ਜਾਂਦੀ ਹੈ? ਇਹ ਗਲਤ ਗੱਲ ਹੈ। ਇਸ ਲਈ ਇਹ ਪੱਗ ਦਾ ਮਸਲਾ ਆ ਤੇ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਪੱਗ ਨੂੰ ਐਵੇਂ ਰੋਲਿਆ ਜਾਵੇ। ਹਾਂ, ਭਾਈ ਚੌੜੇ ਨੇ ਜਿਹੜੀ ਉੱਥੇ ਗੱਲ ਕੀਤੀ, ਉਹਨੇ ਗੋਲੀ ਚਲਾਈ, ਉਹਨੇ ਜੋ ਵੀ ਉਹ ਹੋਇਆ, ਉਹਦੀ ਕਾਨੂੰਨਨ ਤੌਰ ਤੇ ਜਿਹੜੀ ਕਾਰਵਾਈ ਬਣਦੀ ਪੁਲਿਸ ਕਰੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਪੱਗ ਲਾਹੁਣ ਵਾਲੀ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਤੇ ਕਾਰਵਾਈ ਵੀ ਕਰਵਾਵਾਂਗੇ। ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਇਸ ਗੱਲ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਏ, ਕਿਉਂਕਿ ਇਹ ਪੱਗ ਦਾ ਮਸਲਾ ਹੈ ਤੇ ਪੱਗ ਜਿਹੜੀ ਇਹ ਸਿੱਖ ਦੇ ਸਿਰ ਦਾ ਤਾਜ ਹੈ, ਜਿਹੜਾ ਦੂਸਰਿਆਂ ਨੂੰ ਵੀ ਪੱਗਾਂ ਦਿੰਦਾ ਹੈ ਤੇ ਪੱਗਾਂ ਦੀ ਗੱਲ ਰੱਖਦਾ ਹੈ। ਇੱਥੇ ਤੇ ਗੁਰੂ ਘਰਾਂ 'ਚ ਜਿਨ੍ਹਾਂ ਨੇ ਪੁੱਤ ਕੁਰਬਾਨ ਕਰ ਦਿੱਤੇ, ਮਹਾਰਾਜ ਜੀ ਨੇ ਜਦੋਂ ਪੁੱਛਿਆ ਕਿ ਦੱਸੋ ਕੀ ਚਾਹੀਦਾ ਤੁਹਾਨੂੰ ਗੁਰੂ ਘਰ 'ਚੋਂ, ਕੀ ਤੁਹਾਡੇ ਲਈ ਅਰਦਾਸ ਕਰੀਏ, ਉਸ ਵਕਤ ਪੀਰ ਜੀ ਵਰਗਿਆਂ ਨੇ ਵੀ ਦਸਤਾਰ ਹੀ ਮੰਗੀ ਸੀ, ਮਹਾਰਾਜ ਦਸਤਾਰ ਦੇ ਦਿਓ, ਦਸਤਾਰ ਸਭ ਕੁਛ ਹੈ। ਇਸ ਲਈ ਆਓ ਮੈਂ ਇਹਦੀ ਨਿਖੇਧੀ ਵੀ ਕਰਦਾ ਤੇ ਕਾਰਵਾਈ ਦੀ ਗੱਲ ਵੀ ਕਰਦਾ ਤੇ ਪ੍ਰਸ਼ਾਸਨ ਨੂੰ ਵੀ ਆਖਦਾ ਇਹਦੇ ਤੇ ਕਾਰਵਾਈ ਕੀਤੀ ਜਾਏ ਤੇ ਪ੍ਰਸ਼ਾਸਨ ਜਿੱਥੇ ਇੱਥੇ ਧਿਆਨ ਰੱਖਿਆ ਹੈ, ਬਾਕੀ ਥਾਵਾਂ ਤੇ ਵੀ ਧਿਆਨ ਰੱਖਣ। ਕਿਸੇ ਦੀ ਪੱਗ ਜਿਹੜੀ ਆ, ਕਿ ਕੋਈ ਵੀ ਧਰਮ ਦਾ ਕਿਉਂ ਨਾ ਹੋਵੇ, ਉਹਦੇ ਧਾਰਮਿਕ ਚਿੰਨ੍ਹ ਜਿਹੜੇ ਨੇ ਉਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਏ। ਠੀਕ ਹੈ, ਕੋਈ ਕੋਈ ਕ੍ਰਾਈਮ ਕਰਦਾ ਹੈ ਤਾਂ ਉਹਦੀ ਸਜ਼ਾ ਉਹਨੂੰ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।